ਇੱਧਰ।
ਉਹ ਰੇੜੀ ਤੇ ਗਾਹਕ ਖੜੇ ਆ, ਮੈਂ ਬਾਅਦ ਚ ਕਰਦਾ ਫੋਨ, ਕੱਟੋ। ਗਾਹਕ ਖੜੇ ਆ ਰੇੜੀ ਤੇ।
ਉਹ ਤੂੰ ਹੈ ਕਿੱਥੇ?
ਓਏ ਉੱਥੇ ਹੀ ਲਾਈ ਆ ਜਿੱਥੇ ਪਹਿਲਾਂ ਹੁੰਦੀ, ਉੱਥੇ ਹੀ ਆ।
ਉਹ ਉੱਥੇ ਤਾਂ ਅਸੀਂ ਖੜੇ ਆ, ਸਾਨੂੰ ਬੈਨ ਤਾਂ ਦੀਦ ਨਹੀਂ ਤੇਰੀ।
ਹੈ? ਨਹੀਂ ਨਹੀਂ ਨਹੀਂ, ਉੱਥੋਂ ਸੱਚ ਕਮੇਟੀ ਵਾਲੇ ਨੇ ਚੁਕਾਤੀ, ਅਸੀਂ ਜਗ੍ਹਾ ਬਦਲ ਲਈ।
ਜਿੱਥੇ ਤੂੰ ਹੈਗਾ ਸਾਨੂੰ ਦੱਸ, ਅਸੀਂ ਉੱਥੇ ਹੀ ਆ ਜਾਂਦੇ ਆ।
ਬਾਈ ਯਾਰ ਰੇੜੀ ਤੇ ਗਾਹਕ ਖਲੋਤੇ ਆ, ਫੇਰ ਕਹਿੰਦੇ ਹੋ ਘਾਟਾ ਪੈਂਦਾ। ਵਰਤਾ ਲੈਂਦਾ ਬਰਗਰ। ਹਾਂਜੀ, ਕਿੰਨੇ ਬਰਗਰ? ਬ- ਬਾਅਦ ਚ ਕਰਦਾ, ਬਾਅਦ ਚ।
ਕੱਟਤਾ। ਮੈਂ ਤਾਂ ਸਾਲਾ ਪਹਿਲੀ ਸ਼ੱਕ ਸੀਗਾ ਜਿਹਨੇ ਸਾਰੀ ਉਮਰ ਡੱਕਾ ਨਹੀਂ ਤੋੜਿਆ, ਇੱਕਦਮ ਇੰਨੀ ਮਿਹਨਤ ਕਿਵੇਂ ਕਰਨ ਲੱਗਿਆ?
ਭੋਲਿਆ, ਮੈਨੂੰ ਤਾਂ ਯਾਰਾ ਤੇਰੇ ਤੇ ਤਰਸ ਆਉਂਦਾ ਕਿ ਤੂੰ ਆਪਣੇ ਵੈਲਡਿੰਗ ਦੇ ਟਾਂਕਿਆਂ ਦੀ ਕਮਾਈ ਸਾਰੀ ਇਹਦੇ ਤੇ ਰੋੜਤੀ ਤੇ ਸਾਲੇ ਨੇ ਉਹੀ ਕਮਾਈ ਟਾਂਕਾ ਪੜਾਉਣ ਤੇ ਲਾਤੀ।
ਤੁਸੀਂ ਆਓ, ਮੈਨੂੰ ਵੀ ਬਿਲਡਿੰਗ ਦੀਆਂ ਚਿੰਗਿਆੜੀਆਂ ਦੀ ਸੌ, ਜੇ ਇਹਦੇ ਸਾਰੇ ਟਾਂਕੇ ਨਾ ਭੰਨਦਾ ਮੈਂ ਅੱਜ।
ਇੱਧਰ ਨੂੰ ਚੱਲ।
ਉਹ ਕਿੱਧਰ?
ਯਾਰ ਆਹ ਖੱਬੇ ਬੰਨੇ ਮੋੜ ਆ, ਗਲੀ ਦੇ ਐਂਡ 'ਚ ਪੂਜਾ ਕਾ ਘਰ ਆ।
ਉਹ ਫੋਨ ਛੱਡ ਦੇ, ਜਗ੍ਹਾ ਵੇ, ਜਗ੍ਹਾ ਭੀੜੀ ਆ, ਨਹੀਂ ਨਿਕਲਦਾ ਘੜੁੱਕਾ।
ਆਹੋ।
ਯਾਰ ਬਾਬੇ ਦਾ ਨਾਂ ਲੈ ਕੇ ਵਾੜ ਦੇ।
ਉਹ ਯਾਰ ਬਾਬੇ ਨੇ ਜਗ੍ਹਾ ਚੌੜੀ ਕਰ ਦੇਣੀ ਹੈ।
ਤੈਨੂੰ ਚਲਾਉਣਾ ਨਹੀਂ ਆਉਂਦਾ, ਪਰਾਂ ਹਟ, ਮੈਂ ਦੱਸਦਾ ਤੈਨੂੰ।
ਦੇਖੀ ਮੈਨੂੰ ਨਾ ਗੇਰਦੀ।
ਉਹ ਯਾਰ ਮੇਰੀ ਮੰਨ ਲਾ, ਇੱਥੋਂ ਬਣਾ ਕੇ ਲੈ ਚੱਲਦੇ ਆ। ਉਹ ਨਾਲੇ ਐਮਬੀ ਵਾਲਾ ਬੋਰਡ ਤੇ ਕੁਝ ਖਾ ਲਾਂਗੇ।
ਯਾਰ ਜੇ ਤੁਸੀਂ ਮੇਰੇ ਨਾਲ ਨਹੀਂ ਜਾਣਾ, ਥੱਲੇ ਲੈ ਜਾਓ, ਮੈਂ ਆਪੇ ਵਗ ਜੂੰਗਾ ਇਕੱਲਾ।
ਲੈ ਤੇਰੇ ਨਾਲ ਖੜੇ ਆ ਹੈਪੀ, ਸਾਡੇ ਵਰਨੀਓ ਘੜੂਕਾ ਭਾਵੇਂ ਪੂਜਾ ਦੇ ਬਾਥਰੂਮ ਚ ਵਾੜ ਦੇ। ਚੱਲ।
ਚੱਲ ਕੋਈ ਨਾ ਕੋਈ ਚੀਜ਼ ਲੱਭੋ, ਇੱਥੇ ਰੱਖੋ, ਘੜੁੱਕਾ ਟਪਾਉਣਾ ਨਾਲ ਹੀ। ਚਲੋ।
ਮੈਂ ਚੱਲ ਆ ਯਾਰ।
ਓਏ ਉਹ ਫੱਟਾ ਪਿਆ, ਫੱਟਾ। ਓਏ ਇੱਧਰ ਰੱਖੋ, ਇੱਧਰ ਨੂੰ।
ਚੱਲ ਆ ਜਾ। ਮੈਂ ਇਹਨੂੰ ਮੋੜ ਇੱਧਰ ਨੂੰ ਲਿਆ।
ਆਣ ਦੇ ਓਏ, ਆਣ ਦੇ। ਆ ਫੱਟੇ ਤੇ ਲੈ ਕੇ ਜਾ ਟਾਇਰ।
ਆਣ ਦੇ, ਆਣ ਦੇ। ਉਹ ਪਰਾਂ ਹੋ ਜਾ, ਪਰਾਂ ਤੁਸੀਂ। ਆਣ ਦੇ।
ਪਰਾਂ ਹੋ ਜਾ ਯਾਰ, ਤੂੰ ਪਰਾਂ ਹੋ ਜਾ।
ਹੈਪੀ ਜੀ, ਵੈਨ ਗਲੀ ਚ ਲਿਆਉਣ ਨੂੰ ਕਿਹਨੇ ਕਿਹਾ ਸੀ?
ਪੂਜਾ ਜੀ, ਮੈਂ ਸੋਚਿਆ ਸੀ ਵੀ ਗਰਮ ਗਰਮ ਖਵਾ ਦੂੰਗਾ।
ਜੇ ਇੰਨਾ ਹੀ ਸ਼ੌਕ ਸੀ ਗਰਮ ਖਵਾਉਣ ਦਾ ਤਾਂ ਸਿੱਧੇ ਰਾਹ ਨਹੀਂ ਆ ਸਕਦੇ ਸੀ? ਭੀੜੀਆਂ ਗਲੀਆਂ ਚ ਪਾਉਣ ਨੂੰ ਕਿਹਨੇ ਕਿਹਾ ਸੀ?
ਦੇਖੋ ਜੀ, ਮੈਂ ਤੇ ਜਿਹੜੀ ਤੁਸੀਂ ਲੋਕੇਸ਼ਨ ਭੇਜੀ ਸੀ ਉਹੀ ਫੋਲੋ ਕਰਦਾ ਆਇਆ ਜੀ। ਨਾਲੇ ਜੀ ਗੂਗਲ ਨੇ ਇੱਕ ਵਾਰੀ ਨਹੀਂ ਕਿਹਾ ਵੀ ਹੈਪੀ ਰੁਕ ਜਾ।
ਉਹ ਪਲੀਜ਼।
ਉਹ ਮਿਲਿਆ ਬਾਬਾ ਕਿਤੇ?
ਉਹ ਨਹੀਂ ਯਾਰ, ਛੇਤੀ ਲੱਭੋ ਜਾ ਕੇ। ਚਲੋ ਚਲੋ ਲੱਭੋ।
ਰੋਕ ਰੋਕ ਰੋਕ, ਆਓ ਖੜਾ।
ਅੱਜ ਨਹੀਂ ਇਹ ਬਚਦਾ।
ਹੈਪੀ, ਇੱਧਰ ਆ।
ਡੈਡੀ, ਆਪਣਾ ਘੜੁੱਕਾ।
ਇਹ ਕਿਵੇਂ ਉੱਡਿਆ ਫਿਰਦਾ?
ਉੱਡਿਆ ਨਹੀਂ ਫਿਰਦਾ, ਕ੍ਰੇਨ ਨੇ ਚੱਕਿਆ ਹੋਇਆ।
ਹਾਏ ਓ ਰੱਬਾ।
ਉਹ ਚੰਗਾ ਕੀਤਾ ਤੁਸੀਂ ਆ ਗਏ। ਆ ਪੰਜ ਹਜ਼ਾਰ ਰੁਪਇਆ ਦੇਣਾ ਕ੍ਰੇਨ ਵਾਲੇ।
ਉਹ ਤੂੰ ਪਰੇ ਮਾਰ, ਮੈਂ ਤੈਨੂੰ ਦਵਾਨੀ ਨਾ ਦਵਾਂ।
ਦੇਣੀ ਪੈਣੇ, ਨਹੀਂ ਤਾਂ ਘੜੁੱਕਾ ਲੈ ਜਾਣਗੇ।
ਉਹ ਲੈ ਕੇ ਜਾਂਦੇ ਆ, ਲੈ ਜਾਣ, ਸਾਡਾ ਖਹਿੜਾ ਛੁੱਟੂਗਾ ਇਹ ਤੋਂ।
ਉਹ ਕਿੱਥੋਂ ਮਿਲਿਆ? ਛਿੰਦੇ ਕੀ ਛੱਤ ਤੋਂ ਮਿਲਿਆ। ਉਹ ਤਾਂ ਉੱਥੇ ਰਜਾਈਆਂ ਸੁੱਕਣੀਆਂ ਪਾਈਆਂ ਸੀ, ਤਾਂ ਬਚਿਆ। ਪੰਜ ਹਜ਼ਾਰ ਦਿਓ।
ਡੈਡੀ, ਅਖੀਰਲੀ ਵਾਰੀ ਦੇ ਦਿਓ, ਨਾਲੇ ਨਵੇਂ ਕੰਮ 'ਚ ਥੋੜੇ ਬਹੁਤੇ ਘਾਟੇ ਤਾਂ ਪੈਂਦੇ ਹੀ ਰਹਿੰਦੇ ਨੇ, ਤੇ ਐਮਬੀਏ ਦੇ ਪੰਜਵੇਂ ਚੈਪਟਰ।
ਸਾਲਾ ਹੋਇਆ ਐਮਬੀਏ ਦਾ। ਜੇ ਮੈਂ ਅੱਜ ਘਰੇ ਜਾ ਕੇ ਤੇਰੀ ਐਮਬੀਏ ਦੀ ਕਿਤਾਬ ਲੀਰੋ ਲੀਰ ਨਾ ਕੀਤੀ, ਮੈਨੂੰ ਵੀ ਲਾਭ ਸਿੰਘ ਹੀਰਾ ਕਿਹਨੇ ਕਹਿਣਾ।
ਉਹ ਗੱਡੀ ਜਾਂਦੀ ਏ ਛਲਾਂਗ।